ਸਾਨੂੰ ਤੇਲ ਵਗੈਰਾ ਦੇਣ ਦੀ ਕੁਝ ਲੋੜ ਨਹੀਂ ਹੈ।
ਆਹ ਤਾਂ ਜੀ ਜਿਵੇਂ ਟਰੈਕਟਰ ਦਾ ਜਾਂ ਟਰੱਕ ਦਾ ਚੈਂਬਰ ਭਰਿਆ ਪਿਆ ਹੁੰਦਾ, ਐ ਤੇਲ ਦਾ ਭਰਿਆ ਪਿਆ ਹੈ।
ਹਾਂਜੀ, ਬਿਲਕੁਲ ਨਹੀਂ ਹੁੰਦਾ ਹੈ ਜੀ, ਮਤਲਬ ਜਿੱਦਾਂ ਸਾ
ਇਹ ਇਹ ਤੇਲ ਖਰਾਬ ਨਹੀਂ ਹੁੰਦਾ ਜੀ?
ਖਰਾਬ ਨਹੀਂ ਹੁੰਦਾ, ਤੇਲ ਘਟ ਜਾਂਦਾ ਆਟੋਮੈਟਿਕ।
ਅੱਛਾ ਜੀ। ਲੈ ਵੀ ਸੱਜਣੋ, ਆਪਾਂ ਖੜੇ ਆ ਇਸ ਵਕਤ Geminy ਦੇ ਸਟਾਲ ਤੇ, ਤੇ ਤੁਹਾਨੂੰ ਮੈਂ ਦੱਸ ਦਵਾਂ ਹੁਣ ਨਾਮ ਜੇ Geminy ਆ ਤਾਂ ਅੰਬਰੇਲਾ ਨਾਮ ਆਪਾਂ ਹਰ ਇੱਕ ਨੇ ਸੁਣਿਆ ਵਾ, ਪੁਰਾਣਾ ਦੇਖਿਆ ਮਸ਼ੀਨਾਂ ਦੇ ਵਿੱਚ, ਜਿਹੜੀਆਂ ਸਿਲਾਈ ਵਾਲੀਆਂ ਮਸ਼ੀਨਾਂ ਦੇ ਵਿੱਚ ਅੰਬਰੇਲਾ ਨਾਮ ਮਸ਼ਹੂਰ ਨਾਮ ਸੀਗਾ। ਬਾਈ ਹੁਣਾਂ ਦਾ ਹੀ ਇਹ ਪ੍ਰੋਡਕਟ ਆ, ਅੰਬਰੇਲਾ ਤੋਂ ਸ਼ੁਰੂ ਹੁੰਦਾ ਹੋਇਆ ਬਾਈ ਦੱਸਦੇ ਆ ਵੀ ਹੁਣ ਤੱਕ ਇੱਥੋਂ ਤੱਕ ਪਹੁੰਚੇ ਆ ਬਾਈ ਹੁਣੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ ਆਪਣਾ?
ਜੀ ਰਾਮ ਸਿੰਘ ਜੀ।
ਅੱਛਾ ਜੀ।
ਹਾਂਜੀ
ਬਾਈ ਆਪਣਾ ਜਿਹੜਾ ਅੰਬਰੇਲਾ ਵਾਲਾ ਪ੍ਰੋਡਕਟ ਜਿਹੜਾ ਸ਼ੁਰੂ ਹੋਇਆ ਸੀ, ਉਸ ਤੋਂ ਅੱਗੇ ਆਪਾਂ ਚਲਾਇਆ ਕੰਮ?
ਹਾਂਜੀ ਸਰ, ਪਹਿਲਾਂ ਸਾਡੇ ਕੋਲ ਟ੍ਰੇਲਰ ਮਾਡਲ ਆਇਆ ਜੀ, ਉਸ ਤੋਂ ਬਾਅਦ ਸਾਡੇ ਕੋਲ ਅੰਬਰੇਲਾ ਮਾਡਲ ਤਿਆਰ ਕੀਤਾ ਸੀ Geminy ਇੰਡਸਟਰੀ ਨੇ।
ਹਾਂਜੀ, ਠੀਕ ਹੈ ਜੀ। ਹਾਂਜੀ,
ਉਸ ਤੋਂ ਬਾਅਦ ਆਪਣੇ ਕੋਲ ਇੱਧਰ ਆ ਜਾਓ ਜੀ, ਅੰਬਰੇਲਾ ਤੋਂ ਬਾਅਦ ਇਹ ਨਾਰਮਲ ਮਾਡਲ ਤਿਆਰ ਕੀਤਾ ਜੀ।
ਠੀਕ ਹੈ ਜੀ। ਇਹ ਅੰਬਰੇਲਾ ਦਾ ਤੁਸੀਂ ਮਾਡਲ ਤਿਆਰ ਕੀਤਾ ਜਾਂ ਅੰਬਰੇਲਾ ਹੀ ਤਿਆਰ ਕਰਦੇ ਸੀ?
ਨਹੀਂ ਜੀ, ਅੰਬਰੇਲਾ ਮਤਲਬ ਪਹਿਲਾਂ ਅੰਬਰੇਲਾ ਤਿਆਰ ਹੋਈ, ਅੰਬਰੇਲਾ ਦੇ ਮੁਕਾਬਲੇ ਇਹਨੂੰ ਤਿਆਰ ਕਰਿਆ ਜੀ ਅਸੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਵਿੱਚ ਬਹੁਤ ਜ਼ਿਆਦੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ, ਜਿੱਦਾਂ ਮਤਲਬ ਕਿ ਹਾਈ ਸਪੀਡ ਸਟਿਚਿੰਗ ਕਰਨੀ ਹੈ, ਉਹ ਹੋ ਰਹੀ ਹੈ।
ਅੱਛਾ ਜੀ, ਠੀਕ ਹੈ ਜੀ। ਜਿਹੜਾ ਇਹ ਮਾਡਲ ਬਾਈ ਜੀ, ਆਪਾਂ ਜੇ ਆਪਾਂ ਜਿਹੜਾ ਘਰੇਲੂ ਵਾਸਤੇ ਇਹ ਲੈ ਸਕਦੇ ਹਾਂ ਮਾਡਲ, ਘਰੇਲੂ ਯੂਜ਼ ਵਾਸਤੇ।
ਹਾਂਜੀ, ਇਹ ਮਾਡਲ ਘਰ ਵਾਸਤੇ। ਹਾਂਜੀ, ਉਸ ਤੋਂ ਬਾਅਦ ਇਹ ਮਾਡਲ ਹਾਈ ਸਪੀਡ ਥੋੜ੍ਹਾ ਜਿਹਾ ਆ ਗਿਆ ਵਾ।
ਅੱਛਾ ਜੀ। ਇਹਨਾਂ ਦਾ ਰੇਟ ਦੋਨਾਂ ਦਾ ਦੱਸ ਦੋਗੇ?
ਹਾਂਜੀ, ਇਹ ਆਪਣੇ ਜੀ ਪੰਦਰਾਂ ਹਜ਼ਾਰ ਅੱਠ ਸੌ ਦੀ ਹੈ ਜੀ ਸਰ।
ਠੀਕ ਹੈ ਜੀ।
ਇਹ ਉੱਨੀ ਹਜ਼ਾਰ ਦਾ ਮਾਡਲ ਹੈ ਜੀ।
ਅੱਛਾ ਜੀ, ਇਹ ਉੱਨੀ ਹਜ਼ਾਰ ਦਾ।
ਠੀਕ ਹੈ ਜੀ। ਇਹ ਟ੍ਰਿਮਰ ਕਟਰ ਹੈ ਜੀ, ਆਟੋ ਕੱਟ।
ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹਦੇ ਵਿੱਚ ਮਤਲਬ ਜਿੱਦਾਂ ਸਾਨੂੰ ਤੇਲ ਵਗੈਰਾ ਦੇਣ ਦੀ ਕੁਛ ਲੋੜ ਨਹੀਂ ਹੈ।
ਆਹ ਤਾਂ ਜੀ ਜਿਵੇਂ ਟਰੈਕਟਰ ਦਾ ਜਾਂ ਟਰੱਕ ਦਾ ਚੈਂਬਰ ਭਰਿਆ ਪਿਆ ਹੁੰਦਾ, ਐ ਤੇਲ ਦਾ ਭਰਿਆ ਪਿਆ ਹੈ।
ਹਾਂਜੀ, ਬਿਲਕੁਲ ਨਹੀਂ ਹੁੰਦਾ ਹੈ ਜੀ, ਮਤਲਬ ਜਿੱਦਾਂ ਸਾ
ਇਹ ਇਹ ਤੇਲ ਖਰਾਬ ਨਹੀਂ ਹੁੰਦਾ ਜੀ?
ਖਰਾਬ ਨਹੀਂ ਹੁੰਦਾ, ਤੇਲ ਘਟ ਜਾਂਦਾ ਆਟੋਮੈਟਿਕ।
ਅੱਛਾ ਜੀ।
ਹਾਂਜੀ, ਘਟ ਜਾਂਦਾ ਤੇਲ। ਤੇਲ ਫਿਰ ਪਾਉਣਾ ਪੈਂਦਾ, ਛੇ ਕੁ ਮਹੀਨੇ ਬਾਅਦ ਚੇਂਜ ਕਰਨਾ ਪੈਂਦਾ ਤੇਲ ਇਹਦਾ।
ਇਧਰ ਤੁਸੀਂ ਦੱਸਿਓ, ਮਾਈਕ ਤੁਹਾਡੇ ਲੱਗਾ ਹੋਇਆ।
ਹਾਂਜੀ, ਮਤਲਬ ਕਿ ਇਹ ਜਲਦੀ ਖਰਾਬ ਨਹੀਂ ਹੁੰਦਾ, ਜਿੱਦਾਂ ਛੇ ਕੁ ਮਹੀਨਿਆਂ ਦੇ ਵਿੱਚ ਥੋੜ੍ਹਾ ਬਹੁਤਾ ਜਿੱਦਾਂ ਘੱਟ ਜਾਂਦਾ, ਫਿਰ ਥੋੜ੍ਹਾ ਜਿਹਾ ਪੂਰਾ ਕਰਨਾ ਪੈਂਦਾ।
ਹਾਂਜੀ, ਤੇਲ ਪਾਉਣਾ ਪੈਂਦਾ
ਜਿੱਦਾਂ ਮਤਲਬ ਨਵੀਂ ਸਰਵਿਸ ਕਰਨੀ ਤਾਂ ਛੇ ਕੁ ਮਹੀਨਿਆਂ ਬਾਅਦ ਇਹਦੀ ਸਰਵਿਸ ਹੋ ਜਾਂਦੀ।
ਵੀ, ਜਾਣੀ ਕਿ ਛੇ ਮਹੀਨਿਆਂ ਬਾਅਦ ਆਪਾਂ ਤੇਲ ਸਿਰਫ ਇਹਦੇ ਵਿੱਚ ਚੈੱਕ ਕਰਨਾ ਵਾ, ਆਪਾਂ ਉੱਪਰ ਨਹੀਂ ਕਿਤੇ ਲਾਉਣਾ।
ਉੱਪਰ ਕੁਛ ਨਹੀਂ ਜੀ ਦੇਖਣਾ, ਸਿਰਫ ਇਹਦੇ ਵਿੱਚ ਇੱਥੋਂ ਹੀ ਜਾਣਾ ਜੀ ਆਟੋਮੈਟਿਕ।
ਸਾਰੀ ਮਸ਼ੀਨ ਨੂੰ ਤੇਲ ਇੱਥੋਂ ਆਪਣੇ ਆਟੋਮੈਟਿਕ ਹੀ ਜਾਣਾ।
ਹਾਂਜੀ ਸਰ।
ਠੀਕ ਹੈ ਜੀ।
ਹਾਂਜੀ,
ਤੇ ਤੇਲ ਇਹਦੇ ਵਿੱਚ ਹੋਣਾ ਵੀ ਜ਼ਰੂਰੀ ਹੋਊਗਾ ਜੇ।
ਬਿਲਕੁਲ ਜ਼ਰੂਰੀ ਹੈ ਜੀ, ਅਗਰ ਤੇਲ ਨਹੀਂ ਹੋਏਗਾ ਤਾਂ ਮਸ਼ੀਨ ਮਤਲਬ ਖਰਾਬ ਹੋ ਜਾਏਗੀ।
ਠੀਕ ਹੈ ਜੀ।
ਹਾਂਜੀ
ਇਹ ਇਹ ਹੈਗਾ ਆਪਣਾ ਉੱਨੀ ਹਜ਼ਾਰ ਵਾਲਾ ਮਾਡਲ ਆ, ਜਿਹੜਾ ਧਾਗਾ ਟ੍ਰਿਮਰ ਕਟਰ ਹੈ ਨਾ, ਧਾਗੇ ਨੂੰ ਆਪਣੇ ਆਪ ਕੱਟਦਾ ਵਾ।
ਹਾਂਜੀ, ਟ੍ਰਿਮਰ ਕਟਰ। ਹਾਂਜੀ, ਆਟੋ ਕੱਟ। ਹਾਂਜੀ,
ਠੀਕ ਹੈ ਜੀ। ਤੇ ਇਸ ਤੋਂ ਉੱਪਰਲਾ ਮਾਡਲ ਕੋਈ ਹੋਰ?
ਇਹ ਇਹ ਸਾਰਾ ਤੋਂ ਉੱਪਰ ਦਾ ਮਾਡਲ ਹੈ।
ਸਾਰਿਆਂ ਤੋਂ ਉੱਪਰਲਾ।
ਹਾਂਜੀ, ਉਸ ਤੋਂ ਨਾਰਮਲ ਜਿੱਦਾਂ ਇਹ ਹੌਜ਼ਰੀ, ਮਤਲਬ ਜਿੱਦਾਂ ਘਰਾਂ ਵਾਸਤੇ, ਇਹ ਹੌਜ਼ਰੀ ਵਾਸਤੇ ਹੈ, ਇਹ ਮਾਡਲ ਜਿਹੜਾ ਘਰਾਂ ਵਾਸਤੇ ਹੈ।
ਠੀਕ। ਅੱਛਾ ਜੀ, ਠੀਕ ਹੈ ਜੀ। ਤੇ ਇਹਨਾਂ ਦੀ ਕੋਈ ਗਾਰੰਟੀ ਵਾਰੰਟੀ ਕਿੰਨੀ ਹੈ ਜੀ?
ਹਾਂਜੀ, ਗਰੰਟੀ ਹੈ ਜੀ, ਦੋ ਸਾਲ ਦੀ ਗਰੰਟੀ ਹੈ ਜੀ।
ਦੋ ਸਾਲ ਦੀ।
ਜੀ ਸਰ।
ਆਮ ਜਿਹੜੀਆਂ ਹੋਰ ਕਿ ਕੰਪਨੀਆਂ ਦੀਆਂ ਮਸ਼ੀਨਾਂ ਦੀ ਗਾਰੰਟੀ ਜਿਵੇਂ ਘੱਟ?
ਉਹ ਮਤਲਬ ਜਿੱਦਾਂ ਕੋਈ ਛੇ ਮਹੀਨੇ ਜਿੱਦਾਂ ਵੱਧ ਤੋਂ ਵੱਧ, ਇਸ ਤੋਂ ਵੱਧ ਗਰੰਟੀ ਨਹੀਂ ਦਿੰਦੇ ਜੀ।
ਹਾਂਜੀ ਹਾਂਜੀ,
ਹਾਂਜੀ, ਇਹ ਦੋ ਸਾਲ ਦੀ ਗਰੰਟੀ ਹੈ।
ਠੀਕ ਹੈ ਜੀ, ਦੋ ਸਾਲ ਦੀ।
ਹਾਂਜੀ,
ਤੇ ਇਹਦੇ ਵਿੱਚ ਆ ਦੋ ਧਾਗੇ।
ਇਹ ਦੋ ਧਾਗੇ ਨੇ ਜੀ।
ਅੱਛਾ ਜੀ। ਫਿਰ ਕੀ ਵਾਲਾ ਵੀ ਇੱਥੇ?
ਹਾਂਜੀ, ਦੋ ਧਾਗੇ, ਮਤਲਬ ਚੱਲਦਾ ਸਿੰਗਲ ਨੀਡਲ ਹੀ ਆ ਇਹ।
ਹਾਂਜੀ,
ਫਿਰਕੀ ਮਤਲਬ ਜਿੱਦਾਂ ਆਪਾਂ ਬੋਬਿਨ ਬੈਂਡਰ ਨੂੰ ਫਿਰਕੀ ਉਹ ਹੈ ਧਾਗਾ ਦੇਣਾ ਜੀ।
ਭਰਨੀ ਹੈ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਧੰਨਵਾਦ।
ਸਰ ਸਿਲਾਈ ਵਾਲੀ ਹੈ? ਹਾਂਜੀ ਸਰ, ਸਿਲਾਈ।